ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਅੰਬੇਡਕਰ ਪ੍ਰੈਸ ਕਲੱਬ ਰਜਿਸਟਰ ਫਿਲੌਰ ਵੱਲੋਂ ਲੋੜਵੰਦ ਪਰਿਵਾਰ ਨੂੰ ਰਾਸ਼ਨ ਵੰਡਿਆ ਗਿਆ। ਫਿਲੌਰ, ਹਾਲ ਹੀ ਵਿੱਚ ਹੋਈ ਤੇਜ਼ ਬਾਰਿਸ਼ ਕਾਰਨ ਕਈ ਘਰਾਂ ਨੂੰ ਭਾਰੀ ਨੁਕਸਾਨ ਹੋਇਆ। ਕੁਝ ਪਰਿਵਾਰਾਂ ਦੀ ਮਾਲੀ ਹਾਲਤ ਕਮਜ਼ੋਰ ਹੋਣ ਕਰਕੇ ਘਰਾਂ ਨੂੰ ਚਲਾਉਣਾ ਮੁਸ਼ਕਲ ਬਣ ਗਿਆ। ਇਸ ਗੰਭੀਰ ਸਥਿਤੀ ਨੂੰ ਵੇਖਦਿਆਂ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਫਿਲੌਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਅਤੇ ਗਰੀਬ ਪਰਿਵਾਰਾਂ ਦੀ ਬਾਂਹ ਫੜੀ ਗਈ। ਇਸ ਲੜੀ ਤਹਿਤ ਪਿੰਡ ਨਗਰ ਵਿੱਚ ਇੱਕ ਗਰੀਬ ਪਰਿਵਾਰ ਦਾ ਘਰ ਢਹਿ ਗਿਆ ਸੀ ਅਤੇ ਪਰਿਵਾਰ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਇੱਕ ਦਾਨੀ ਸੱਜਣ ਜੋ ਪੰਜਾਬ ਨੈਸ਼ਨਲ ਬੈਂਕ ਵਿੱਚ ਸੀਨੀਅਰ ਮੈਨੇਜਰ ਹੈ, ਉਸ ਵੱਲੋਂ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਦੇ ਚੇਅਰਮੈਨ ਡਾਕਟਰ ਰਾਣਾ ਜੀ ਨਾਲ ਸੰਪਰਕ ਕਰਕੇ ਗਰੀਬ ਪਰਿਵਾਰ ਦੀ ਮਦਦ ਕੀਤੀ। ਪ੍ਰਭਾਵਿਤ ਪਰਿਵਾਰ ਨੂੰ ਪੰਜ ਹਜ਼ਾਰ ਦੇ ਕਰੀਬ ਰਾਸ਼ੀ ਦਾ ਰਾਸ਼ਨ ਅਤੇ ਘਰੇਲੂ ਵਰਤੋਂ ਦਾ ਜ਼ਰੂਰੀ ਸਮਾਨ ਦਿੱਤਾ ਗਿਆ। ਇਸ ਮੌਕੇ ਅੰਬੇਡਕਰ ਪ੍ਰੈਸ ਕਲੱਬ ਰਜਿਸਟਰ ਫਿਲੌਰ ਦੇ ਪ੍ਰਧਾਨ ਜਗਨਨਾਥ ਜੱਗੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸਾਨੂੰ ਗਰੀਬ ਪਰਿਵਾਰਾਂ ਦੀ ਔਖੇ ਵੇਲੇ ਬਾਂਹ ਫੜਨੀ ਚਾਹੀਦੀ ਹੈ। ਅੰਬੇਡਕਰ ਪ੍ਰੈਸ ਕਲੱਬ ਦੇ ਚੇਅਰਮੈਨ ਡਾਕਟਰ ਆਰ ਐਲ ਰਾਣਾ ਨੇ ਕਿਹਾ, ਮੈਂ ਅਤੇ ਮੇਰਾ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਪੰਜਾਬ ਹਮੇਸ਼ਾ ਲੋਕਾਂ ਦੀ ਸੇਵਾ ਲਈ ਤਿਆਰ ਹੈ। ਉਹਨਾਂ ਕਿਹਾ, ਦੁੱਖ ਦੀ ਘੜੀ ਵਿੱਚ ਅਸੀਂ ਹਮੇਸ਼ਾ ਸਭ ਦੇ ਨਾਲ ਖੜੇ ਰਹਾਂਗੇ। ਅੰਬੇਡਕਰ ਪ੍ਰੈਸ ਕਲੱਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਇੰਦਰਜੀਤ ਸਿੰਘ ਬੈਂਸ ਦਾਨੀ ਸੱਜਣਾ ਨੂੰ ਅਪੀਲ ਕੀਤੀ ਕਿ ਸਾਨੂੰ ਗਰੀਬ ਪਰਿਵਾਰਾਂ ਨਾਲ ਖੜਨਾ ਚਾਹੀਦਾ ਹੈ ਅਤੇ ਉਹਨਾਂ ਕਿਹਾ ਕਿ ਜਿੱਥੇ ਤੱਕ ਸੰਭਵ ਹੋ ਸਕਿਆ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹਰ ਮੁਸੀਬਤ ਜ਼ਦਾ ਪਰਿਵਾਰ ਦੀ ਸਹਾਇਤਾ ਹੋ ਸਕੇ। ਇਸ ਮੌਕੇ ਵਾਈਸ ਪ੍ਰਧਾਨ ਕੁਲਦੀਪ ਥਲਾਂ, ਕੈਸ਼ੀਅਰ ਸੁਰਿੰਦਰ ਕੁਮਾਰ ਸੋਨੂ, ਡਾਕਟਰ ਮਲਕੀਤ ਮੀਓਵਾਲ ਅਤੇ ਪਤਵੰਤੇ ਸੱਜਣ ਹਾਜ਼ਰ ਸਨ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਪਰਿਵਾਰ ਜੋ ਕਿ ਅਸੀਂ ਇੱਕ ਦਿਨ ਆਏ ਤਾਂ ਦੇਖਿਆ ਕਿ ਉਹ ਪਰਿਵਾਰ ਵਿਚਾਰਾ ਚਾਹ ਪਾਣੀ ਤੋਂ ਬੈਠਾ ਸੀ, ਜਿਨ੍ਹਾਂ ਦਾ ਭਾਰੀ ਬਾਰਿਸ਼ਾਂ ਦੇ ਵਿੱਚ ਮਕਾਨ ਜਿਹੜਾ ਢਹਿ ਢੇਰੀ ਹੋ ਗਿਆ। ਤੇ ਗੱਲਬਾਤ ਕਰਨ ਦੇ ਪਤਾ ਲੱਗਾ ਕਿ ਉਹਨਾਂ ਨੇ ਪੱਚੀ ਸੌ ਰੁਪਇਆ ਮਹੀਨਾ ਇੱਕ ਕਿਸੇ ਦੀ ਉਹ ਥੋੜ੍ਹੇ ਸਮੇਂ ਲਈ ਮਕਾਨ ਜਿਹੜਾ ਕਿਰਾਏ 'ਤੇ ਲਿਆ ਤੇ ਬਹੁਤ ਹੀ ਗਰੀਬ ਹਾਲਾਤ ਵਿੱਚ ਬੈਠੇ ਸੀ। ਤਾਂ ਕੁਝ ਦਾਨੀ ਸੱਜਣਾ ਨੇ ਮੇਰੇ ਨਾਲ ਇੱਛਾ ਜ਼ਾਹਰ ਕੀਤੀ ਕਿ ਅਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ, ਰਾਸ਼ਨ ਦੇਣਾ ਚਾਹੁੰਦੇ ਹਾਂ। ਉਹਨਾਂ ਨੇ ਪੰਜ ਹਜ਼ਾਰ ਰੁਪਇਆ ਸਾਨੂੰ ਪ੍ਰੈਸ ਕਲੱਬ ਅੰਬੇਦਕਰ ਜਿਹੜੀ ਹੈ ਸਾਨੂੰ ਦਿੱਤਾ ਤੇ ਅਸੀਂ ਉਹਦਾ ਰਾਸ਼ਨ ਲੈ ਕੇ ਅੱਜ ਆਪਣੀ ਪੂਰੀ ਟੀਮ ਦੇ ਨਾਲ ਉਹਨਾਂ ਦੇ ਘਰੇ ਪਹੁੰਚ ਕੇ ਉਹਨਾਂ ਦਾਨੀ ਸੱਜਣਾ ਦਾ ਨਾਮ ਗੁਪਤ ਰੱਖਦੇ ਹੋਏ, ਵੈਸੇ ਉਹ ਬੈਂਕ ਦੇ ਵਿੱਚ ਮੈਨੇਜਰ ਨੇ ਤੇ ਸਮੇਂ-ਸਮੇਂ ਤੇ ਲੋੜਵੰਦਾਂ ਦੀ ਬਾਂਹ ਫੜਦੇ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਹੀ ਗਰੀਬ ਪਰਿਵਾਰ ਦੀ ਮਦਦ ਕੀਤੀ। ਅਸੀਂ ਹੋਰ ਵੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਇਹਨਾਂ ਨੇ ਮਕਾਨ ਵੀ ਬਣਾਉਣਾ ਆਪਣਾ, ਹੋਰ ਵੀ ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਤਾਂ ਸਾਡੇ ਅੰਬੇਦਕਰ ਪ੍ਰੈਸ ਕਲੱਬ ਦੇ ਨਾਲ ਸਾਡਾ ਜੋ ਪੱਤਰਕਾਰ ਭਾਈਚਾਰਾ ਉਹਦੇ ਨਾਲ ਸੰਪਰਕ ਕਰ ਸਕਦਾ। ਇਸੇ ਕੜੀ ਤਹਿਤ ਅਸੀਂ ਢੱਕ ਮਜਾਰੇ ਵੀ ਸੰਤਾਲੀ ਹਜ਼ਾਰ ਰੁਪਏ ਦੀ ਜੋ ਮਦਦ ਆ ਡੀਐਸਪੀ ਫਿਲੌਰ ਬੱਲ ਸਾਹਿਬ ਦੇ ਕਰ ਕਮਲਾਂ ਦੇ ਰਾਹੀਂ ਹੱਥੀਂ ਅਸੀਂ ਦਿੱਤੀ ਆ ਤੇ ਹੋਰ ਵੀ ਕਈਆਂ ਪਾਸੇ ਅੰਬੇਦਕਰ ਪ੍ਰੈਸ ਕਲੱਬ ਸਾਡਾ ਜਿਹੜਾ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦਾ ਤੇ ਹੋਰ ਦਾਨੀ ਸੱਜਣ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ, ਸਾਡੇ ਚੈਨਲ ਨੂੰ ਸਾਡੇ ਪ੍ਰੈਸ ਦੇ ਰਾਹੀਂ ਜੋ ਸਾਡੀਆਂ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਦੇਖਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਕਈ ਵਾਰੀ ਲੋਕਲ ਦਾਨੀ ਸੱਜਣ ਬੈਠਾ ਹੁੰਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਗੁਆਂਢ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਹੈਗਾ।
ਦੁਬਾਰਾ ਫੇਰ ਅਪੀਲ ਕਰਦੇ ਹਾਂ ਵੀ ਜੇ ਕੋਈ ਵੀ ਕਿਸੇ ਦੀ ਬਾਂਹ ਫੜਨੀ ਚਾਹੁੰਦਾ ਤੇ ਅਸਲੀ ਦਾਨ ਤਾਂ ਇਹੀ ਆ ਵੀ ਜਿੱਥੇ ਲੋੜ ਆ ਉੱਥੇ ਹੀ ਪਹੁੰਚਿਆ ਜਾਵੇ, ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ ਤੇ ਜ਼ਰੂਰਤਮੰਦ ਦੀ ਹੀ ਸੇਵਾ ਕਰਨੀ ਚਾਹੀਦੀ ਆ, ਬਾਂਹ ਫੜਨੀ ਚਾਹੀਦੀ ਆ। ਜੈ ਭੀਮ, ਜੈ ਭਾਰਤ। ਦੁਬਾਰਾ ਫੇਰ ਮੈਂ ਦਾਨੀ ਸੱਜਣਾ ਦੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਨਗਰ ਪਿੰਡ ਦੇ ਵਿੱਚ ਰਾਸ਼ਨ ਸਾਡੇ ਅੰਬੇਦਕਰ ਪ੍ਰੈਸ ਕਲੱਬ ਦੇ ਰਾਹੀਂ ਦਿੱਤਾ। ਉਹਨਾਂ ਦਾ ਬਹੁਤ ਦਿਲੋਂ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ ਪ੍ਰਧਾਨ ਜੀ।
ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ। ਜਿਹੜਾ ਅੰਬੇਡਕਰ ਪ੍ਰੈਸ ਕਲੱਬ ਹੈ ਸਾਡਾ ਰਜਿਸਟਰ ਫਿਲੌਰ, ਜਿਹਦੇ ਵੱਲੋਂ ਕਿ ਆਹ ਜਿਹੜਾ ਹੜ੍ਹ ਆਏ ਆ ਔਰ ਕਾਫੀ ਬਰਸਾਤ ਹੋਈ ਆ, ਉਹਦੇ ਦਰਮਿਆਨ ਵੀ ਜਿਹੜੀ ਲੋਕਾਂ ਦੀ ਆ ਜਿਹੜੀ ਹੈਗੀ ਆ ਦਾਨੀ ਸੱਜਣਾ ਦੇ ਰਾਹੀਂ ਮਦਦ ਜਿਹੜੀ ਕੀਤੀ ਗਈ ਆ। ਔਰ ਅੱਜ ਵੀ ਅਸੀਂ ਪਿੰਡ ਨਗਰ 'ਚ ਖੜੇ ਆ, ਜਿੱਥੇ ਕਿ ਇੱਕ ਸਾਡੇ ਦਾਨੀ ਸੱਜਣ ਜਿਹਨਾਂ ਨੇ ਆਪਣਾ ਨਾਮ ਦੱਸਣ ਤੋਂ ਮਨਾ ਕੀਤਾ, ਜਿਹੜੇ ਕਿ ਇੱਕ ਬੈਂਕ ਦੇ ਵਿੱਚ ਮੈਨੇਜਰ ਦੇ ਤੌਰ ਤੇ ਕੰਮ ਵੀ ਕਰਦੇ ਆ, ਉਹਨਾਂ ਵੱਲੋਂ ਜਿਹੜਾ ਹੈਗਾ ਕਰੀਬ ਪੰਜ ਹਜ਼ਾਰ ਰੁਪਏ ਦਾ ਜਿਹੜਾ ਸਮਾਨ ਆ ਉਹ ਲੈ ਕੇ, ਜਿਹੜਾ ਰਾਸ਼ਨ ਆ, ਉਹ ਇੱਕ ਜਿਹੜਾ ਜ਼ਰੂਰਤਮੰਦ ਪਰਿਵਾਰ ਆ ਇੱਥੇ ਤਾਂ ਉਹ ਦਿੱਤਾ ਗਿਆ। ਸੋ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਆ ਔਰ ਉਹਨਾਂ ਨੇ ਅੰਬੇਡਕਰ ਪ੍ਰੈਸ ਕਲੱਬ ਦੇ ਰਾਹੀਂ ਜਿਹੜਾ ਇਹ ਸਾਰਾ ਸਮਾਨ ਸਮਾਨ ਆ ਇਹ ਜ਼ਰੂਰਤਮੰਦ ਜਿਹੜਾ ਪਰਿਵਾਰ ਆ ਉਹਦੇ ਤੱਕ ਪਹੁੰਚਦਾ ਕੀਤਾ। ਸੋ ਬੜੇ ਉਹਨਾਂ ਦੇ ਧੰਨਵਾਦੀ ਆ। ਹੋਰ ਵੀ ਜਿੰਨੇ ਸਾਡੇ ਦਾਨੀ ਸੱਜਣ ਆ, ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੇ ਮੁਸੀਬਤ 'ਚ ਫਸੇ ਲੋਕ ਆ ਉਹਨਾਂ ਦੀ ਜਿਹੜੀ ਮਦਦ ਕਰੋ ਔਰ ਅੰਬੇਡਕਰ ਪ੍ਰੈਸ ਕਲੱਬ ਦੇ ਮਾਧਿਅਮ ਦੇ ਰਾਹੀਂ ਇਹ ਤੁਸੀਂ ਕਰਨਾ ਚਾਹੁੰਦੇ ਆ ਤਾਂ ਸਾਡੇ ਨਾਲ ਜਿਹੜਾ ਹੋਰ ਸੰਪਰਕ ਕਰਕੇ ਜਿਹੜਾ ਉਹ ਤੁਸੀਂ ਮਦਦ ਕਰ ਸਕਦੇ। ਸਾਰਿਆਂ ਦਾ ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।